ਅਸੀਂ ਪਿੰਡ ਬੁਰਜ ਦੇ ਪੁਲ ਤੇ ਖੜੇ ਹੋਏ ਹਾਂ ਤੇ ਜਿੱਥੇ ਵੀ ਇਹ ਪਾਣੀ ਜਾਏਗਾ, ਤਰਥੱਲੀ ਮਚਾ ਦੇਗਾ। ਅੱਜ ਵੇਖੋ ਕਿੱਡਾ ਭਾਰੀ ਉਫਾਨ, ਕਿਵੇਂ ਪਾਣੀ ਦਾ ਵਿਰਾਟ ਰੂਪ ਤੁਸੀਂ ਵੇਖ ਰਹੇ ਹੋ। ਮੈਂ ਦਿਖਾਉਣਾ ਚਾਹੁੰਦਾ ਤੁਹਾਨੂੰ ਨਾਲ ਦੀ ਨਾਲ, ਵੀਡੀਓ ਸ਼ੇਅਰ ਕਰ ਦਿਓ ਜਰੂਰ, ਤਾਂ ਜੋ ਅਨੰਦਪੁਰ ਸਾਹਿਬ ਤੋਂ ਜਿਹੜੇ ਥੱਲੇ ਦੇ ਇਲਾਕੇ ਆ, ਉਹ ਅਵੇਅਰ ਹੋ ਜਾਣ। ਕੁਛ ਗੱਡੀਆਂ ਛੱਲਾਂ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਹ ਅਨੰਦਪੁਰ ਸਾਹਿਬ ਤੋਂ ਪਾਣੀ ਹੈ, ਨੰਗਲ ਦਾ ਜਿਹੜਾ ਡੈਮ ਹੈਗਾ ਉੱਥੋਂ ਪਾਣੀ ਹੈ ਆ ਰਿਹਾ ਹੈ ਤੇ ਨਾਲ ਵਿੱਚ ਜਿਹੜਾ ਖੱਡਾਂ ਦਾ ਪਾਣੀ, ਮੀਂਹ ਦਾ ਪਾਣੀ ਰਲ ਗਿਆ ਸਾਰੇ ਹਿਮਾਚਲ ਦਾ। ਬਹੁਤ ਵਿਰਾਟ ਰੂਪ ਲੈ ਰਿਹਾ ਹੈ ਤੇ ਬਹੁਤ ਵੱਡਾ ਨੁਕਸਾਨ ਕਰੇਗਾ। ਇਸ ਕਰਕੇ ਬੇਨਤੀ ਹੈ, ਵੀਡੀਓ ਸ਼ੇਅਰ ਕਰ ਦਿਓ ਕਿ ਤਾਂ ਜੋ ਲੋਕਾਂ ਤੱਕ ਪਹੁੰਚ ਜਾਵੇ ਇਹ ਗੱਲ ਕਿ ਅਨੰਦਪੁਰ ਸਾਹਿਬ ਤੋਂ ਕਿੰਨਾ ਪਾਣੀ ਆ ਰਿਹਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।